ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਭਵਾਨੀਗੜ੍ਹ ਵਿੱਚ ਭਵਾਨੀ ਮਾਤਾ ਮੰਦਿਰ ਦੇ ਅਸ਼ਟਮੀ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ ਹੈ। ਦਰਸ਼ਨ ਕਰ ਰਹੇ ਹੋ ਮਾਤਾ ਭਵਾਨੀ ਮਾਤਾ ਮੰਦਿਰ ਭਵਾਨੀਗੜ੍ਹ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਹੋ ਰਹੀਆਂ ਹਨ, ਜਿੱਥੇ ਮਹਾਮਾਈ ਦੇ ਦਰਸ਼ਨ ਕਰੋ ਮਾਤਾ ਭਵਾਨੀ ਦੇ, ਜਿੱਥੇ ਭਵਾਨੀਗੜ੍ਹ ਦੀਆਂ ਸੰਗਤਾਂ ਵੱਲੋਂ ਦਰਸ਼ਨ ਕੀਤੇ ਜਾ ਰਹੇ ਹਨ। ਇੱਥੇ ਇਸ ਮੌਕੇ ਦੀ ਤਸਵੀਰਾਂ ਵੀ ਦੇਖ ਸਕਦੇ ਹੋ, ਹਵਨ ਕਰਵਾਏ ਜਾ ਰਹੇ ਹਨ। ਪੁਜਾਰੀ ਸ਼੍ਰੀ ਰਾਜਕੁਮਾਰ ਪੰਡਤ ਗਊਸ਼ਾਲਾ ਵੱਲੋਂ ਵੱਲੋਂ ਹਵਨ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਹਵਨ ਕਰਵਾਏ ਜਾ ਰਹੇ ਹਨ। ਅਤੇ ਇੱਧਰ ਮਹਾਮਾਈ ਦੇ ਦਰਬਾਰ 'ਤੇ ਲੱਗੀਆਂ ਲੰਬੀਆਂ ਲੰਬੀਆਂ ਕਤਾਰਾਂ, ਜੋ ਮਹਾਮਾਈ ਦੇ ਦਰਸ਼ਨ ਕਰਨ ਲਈ ਪਹੁੰਚ ਰਹੇ ਹਨ ਸੰਗਤਾਂ ਮਾਤਾ ਦੇ ਆਸ਼ੀਰਵਾਦ ਲੈਣ ਲਈ। ਦੇਖਦੇ ਹੋ ਕਤਾਰਾਂ ਦੇ ਵਿੱਚ, ਜਿੱਥੇ ਸਵੇਰ ਦੇ ਚਾਰ ਵਜੇ ਤੋਂ ਲੈ ਕੇ ਤਕਰੀਬਨ ਚੌਵੀ Punjab News ਦੀ ਟੀਮ ਰਾਤ ਨੌ, ਸਾਢੇ ਨੌ, ਦਸ ਵਜੇ ਤੱਕ ਹਾਜ਼ਰ ਰਹੀ ਮਹਾਮਾਈ ਦਰਬਾਰ ਤੇ। ਉਸ ਟਾਈਮ ਤੱਕ ਲੰਗੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਨਜ਼ਰ ਆ ਰਹੀਆਂ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਭਗਤ ਜਨ ਖੜੇ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਤੇ ਸਾਬਕਾ ਜ਼ਿਲ੍ਹਾ ਟਰੱਕ ਯੂਨੀਅਨ ਦੇ ਪ੍ਰਧਾਨ ਵਿਪਨ ਕੁਮਾਰ ਸ਼ਰਮਾ ਜੀ ਅਤੇ ਹੋਰ ਸਹਾਇਕ ਮਹਾਮਾਈ ਦੇ ਦਰਬਾਰ ਤੇ ਹਾਜ਼ਰੀ ਲਵਾ ਰਹੇ ਹਨ। ਅਤੇ ਇਸ ਮੌਕੇ ਤੇ ਭਗਤ ਜਨਾਂ ਨੂੰ ਪ੍ਰਸ਼ਾਦ ਵੰਡਦੇ ਲੱਡੂ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਸੰਗਤਾਂ ਦਾਨ ਪਾਤਰ ਦੇ ਵਿੱਚ ਦਾਨ ਪਾਉਂਦੀਆਂ ਨਜ਼ਰ ਆ ਰਹੀਆਂ ਹਨ, ਉੱਥੇ ਲੱਡੂਆਂ ਦਾ ਪ੍ਰਸ਼ਾਦ ਵੰਡੇ ਜਾ ਰਹੇ ਹਨ ਅਤੇ ਹਵਨ ਤਿਆਰੀ ਸ਼ੁਰੂ ਹੋ ਚੁੱਕੀ ਹੈ ਤੇ ਤਿਆਰੀਆਂ ਚੱਲ ਰਹੀਆਂ ਹਨ ਅਤੇ ਮਹਾਮਾਈ ਦੇ ਦਰਬਾਰ ਤੇ ਹਵਨ ਕੀਤੇ ਜਾ ਰਹੇ ਹਨ, ਜਿਹਦੇ ਵਿੱਚ ਕਿ ਰਾਜਕੁਮਾਰ ਪੰਡਿਤ ਜੀ ਦੇ ਨਾਲ ਬਲਦੇਵ ਕ੍ਰਿਸ਼ਨ ਜੀ ਅਤੇ ਸਤੀਸ਼ ਬੈਠੇ ਨਜ਼ਰ ਆ ਰਹੇ ਹਨ। ਸਮੂਹ ਪਰਿਵਾਰ ਵੱਲੋਂ ਉਹਨਾਂ ਵੱਲੋਂ ਮਾਤਾ ਭਵਾਨੀ ਮਾਤਾ ਮੰਦਿਰ ਤੇ ਹਵਨ ਕਰਵਾਏ ਜਾ ਰਹੇ ਹਨ ਅਤੇ ਭਾਵ ਤਸਵੀਰਾਂ ਮਾਤਾ ਭਵਾਨੀ ਦੇ ਮੰਦਿਰ ਦੀਆਂ ਜੋ ਨਜ਼ਰ ਆ ਰਹੀਆਂ ਨੇ, ਰੰਗ ਬਰੰਗੀਆਂ ਲੱਗੀਆਂ ਲਾਈਟਾਂ ਦੇ ਦ੍ਰਿਸ਼ ਜੋ ਆਪਣੇ ਆਪ ਦੇ ਵਿੱਚ ਇੱਕ ਮਨਮੋਹਕ ਦ੍ਰਿਸ਼ ਨਜ਼ਰ ਆ ਰਹੇ ਹਨ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਮੱਥਾ ਟੇਕਦੇ ਭਗਤ ਜਨ ਨਜ਼ਰ ਆ ਰਹੇ ਹਨ, ਜੋ ਆਪਣੇ ਆਪ 'ਚ ਭਾਵ ਤਸਵੀਰਾਂ ਨਜ਼ਰ ਆ ਰਹੀਆਂ ਹਨ। ਅਤੇ ਇਸ ਮੌਕੇ ਤੇ ਜੋਤਾਂ ਪ੍ਰਚੰਡ ਕੀਤੀਆਂ ਜਾ ਰਹੀਆਂ ਹਨ। ਅਤੇ ਇਸ ਮੌਕੇ ਤੇ ਮਹਾਮਾਈ ਦੇ ਦਰਬਾਰ ਤੇ ਹਵਨ ਦੇ ਨਾਲ ਆਰਤੀ ਗਾਈ ਜਾ ਰਹੀ ਹੈ, ਜਿੱਥੇ ਬੱਚੇ ਅਤੇ ਹੋਰ ਨਜ਼ਰ ਆ ਰਹੇ ਹਨ, ਜਿੱਥੇ ਕਿ ਕਰਨ ਗਰਗ ਅਤੇ ਉਹਨਾਂ ਦੇ ਨਾਲ ਕਾਲਾ ਜੀ ਨਜ਼ਰ ਆ ਰਹੇ ਹਨ ਖੜੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਆਰਤੀ ਕੀਤੀ ਜਾ ਰਹੀ ਹੈ। ਭਾਵੇਂ ਤਸਵੀਰਾਂ ਨਜ਼ਰ ਆ ਰਹੀਆਂ ਹਨ। ਆਓ ਤੁਹਾਨੂੰ ਸੁਣਾਉਣੇ ਆ ਕੀ ਕਹਿੰਦੇ ਨਜ਼ਰ ਆਏ।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਰਵਿੰਦਰ ਕੁਮਾਰ ਆਤਿਸ਼।
ਅਸੀਂ ਅਸ਼ਟਮੀ ਦਾ ਮੇਲਾ ਮਨਾਇਆ ਜਾ ਰਿਹਾ ਹੈ, ਲੋਕ ਉਰੇ ਬਹੁਤ ਆ ਰਹੇ ਨੇ। ਭਵਾਨੀਗੜ੍ਹ ਸ਼ਹਿਰ ਤੇ ਪੂਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਰਾ ਤਾਂਤਾ ਲੱਗਿਆ ਲੋਕਾਂ ਦੇ ਲੰਬੇ ਲੰਬੇ ਕਤਾਰਾਂ।
ਸਾਰਾ ਭਵਾਨੀਗੜ੍ਹ।
ਕੀ ਕਹੋਗੇ?
ਹਾਂਜੀ।
ਕੀ ਕਹੋਗੇ ਜੀ ਇਸ ਮੌਕੇ ਜਿਹੜੇ ਲੰਬੇ ਲੰਬੇ
ਅਸੀਂ ਮੌਕੇ ਤੇ ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਠੀਕ ਹੈ ਜੀ। ਅਤੇ ਇਹ ਸਾਰੇ ਸ਼ਹਿਰ ਵਾਸੀ ਉਰੇ ਆਉਂਦੇ ਨੇ, ਆਪਣੀਆਂ ਆਪਣੀਆਂ ਮੁਰਾਦਾਂ ਮੰਗਦੇ ਨੇ ਔਰ ਸਭ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਠੀਕ ਹੈ ਜੀ। ਅਤੇ ਬਾਕੀ ਜੋ ਜੋ ਆਉਂਦਾ ਹੈ, ਉਹਨੂੰ ਜੇ ਉਹ ਮੰਗਦਾ ਹੈ, ਉਹਨੂੰ ਮਿਲਦੀ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਭ ਦੀਆਂ ਮੁਰਾਦਾਂ ਪੂਰੀਆਂ ਹੋਣ ਅਤੇ ਤੁਹਾਡੀਆਂ ਵੀ ਮੁਰਾਦਾਂ ਪੂਰੀਆਂ ਹੋਣ।
ਵਿਪਨ ਸ਼ਰਮਾ ਜੀ।
ਹਾਂ ਬਿਲਕੁਲ ਜੀ, ਅਸ਼ਟਮੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਾਤਾ ਭਵਾਨੀ ਦਾ ਮਨਾਇਆ ਜਾ ਰਿਹਾ ਹੈ।
ਹਰ ਸਾਲ ਵਿੱਚ ਮਾਤਾ ਭਵਾਨੀ ਮੰਦਿਰ ਕਮੇਟੀ ਵੱਲੋਂ ਸ਼੍ਰੀ ਰਵਿੰਦਰ ਕੁਮਾਰ ਸ਼ਰਮਾ ਜੀ ਦੀ ਰਹਿਨੁਮਾਈ ਹੇਠ ਅਸੀਂ ਦੋ ਵਾਰ ਇਸ ਤਿਉਹਾਰ ਅਸ਼ਟਮੀ ਦਾ ਮਨਾਉਂਦੇ ਹਾਂ, ਜਿਸ ਵਿੱਚ ਭਾਰੀ ਸੰਗਤ ਭਵਾਨੀਗੜ੍ਹ ਦੀ ਤਕਰੀਬਨ ਹਰੇਕ ਬੱਚਾ, ਹਰੇਕ ਪਰਿਵਾਰ ਇੱਥੇ ਮੱਥਾ ਟੇਕ ਕੇ ਆਪਣੀਆਂ ਮਨ ਦੀਆਂ ਮੁਰਾਦਾਂ ਮੰਗਦਾ ਅਤੇ ਮਹਾਮਾਈ ਉਹ ਪੂਰੀਆਂ ਕਰਦੀ ਹੈ।
ਅੱਜ ਅਗਰ ਗੱਲ ਕਰੀਏ ਕੋਈ ਇਤਿਹਾਸ ਬਾਰੇ ਤਾਂ ਚਾਨਣਾ ਪਾਉ ਮਾਤਾ ਭਵਾਨੀ ਦਾ।
ਮਾਤਾ ਭਵਾਨੀ ਦਾ ਇਤਿਹਾਸ ਇਹੀ ਹੈ, ਇੱਥੇ ਕਿਸੇ ਪ੍ਰਾਚੀਨ ਟਾਈਮ ਵਿੱਚ ਕਿਲ੍ਹਾ ਸੀ। ਕਿਲ੍ਹੇ ਵਿੱਚ ਮਾਤਾ ਨੇ ਦਰਸ਼ਨ ਦਿੱਤੇ ਰਾਜੇ ਨੂੰ ਅਤੇ ਉਸੇ ਨੇ ਹੁਕਮ ਦਿੱਤਾ ਕਿ ਮੇਰਾ ਇੱਥੇ ਮੰਦਿਰ ਬਣਾਇਆ ਜਾਵੇ। ਉਸੇ ਦੇ ਨਾਂ 'ਤੇ ਭਵਾਨੀ ਮਾਤਾ ਦਾ ਮੰਦਿਰ ਹੈ ਅਤੇ ਭਵਾਨੀਗੜ੍ਹ ਦਾ ਜੋ ਸ਼ਹਿਰ ਹੈ, ਪਹਿਲਾਂ ਢੋਡਿਆਂ ਨਾਂ ਹੁੰਦਾ ਸੀ, ਭਵਾਨੀਗੜ੍ਹ ਵੀ ਭਵਾਨੀ ਮਾਤਾ ਦੇ ਨਾਂ 'ਤੇ ਹੀ ਜਾਣਿਆ ਜਾਂਦਾ ਹੈ।
ਹਾਂ, ਜਿਹੜੇ ਲੋਕ ਨੇ ਸਵੇਰ ਤੋਂ ਦੇਖ ਰਹੇ ਕਿ ਮਹਾਮਾਈ ਦੇ ਦਰਬਾਰ ਤੇ ਦਰਸ਼ਨ ਕਰਨ ਲਈ ਆ ਰਹੇ ਨੇ, ਬਹੁਤ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਕੀ ਕਹੋਗੇ?
ਮਾਤਾ ਵਿੱਚ ਸ਼ਰਧਾ ਲੋਕਾਂ ਦੀ ਇੰਨੀ ਹੈ, ਭਵਾਨੀ ਮਾਤਾ ਦੀ ਸ਼ਰਧਾ ਪੂਰੀ ਹੈ। ਸਵੇਰੇ ਚਾਰ ਵਜੇ ਤੋਂ ਹੀ ਅਸੀਂ ਆਏ ਸੀ, ਮੈਂ ਛੇ ਵਜੇ ਆਇਆ ਸੀ। ਮੇਰੇ ਤੋਂ ਪਹਿਲਾਂ ਜੋ ਬੰਦੇ ਆਏ ਨੇ ਚਾਰ ਵਜੇ ਤੋਂ, ਚਾਰ ਵਜੇ ਤੋਂ ਹੀ ਲਾਈਨਾਂ ਚੱਲ ਪਈਆਂ ਨੇ। ਤਕਰੀਬਨ ਇਹ ਗਿਆਰਾਂ ਬਾਰਾਂ ਵਜੇ ਤੱਕ ਲੋਕ ਭੀੜ ਦੀਆਂ ਇਸ ਤਰ੍ਹਾਂ ਹੀ ਰਹਿਣਗੀਆਂ।
ਹਾਂ, ਕੀ ਕਹੋਗੇ ਇਸ ਮੌਕੇ ਤੇ ਲੋਕਾਂ ਨੂੰ, ਕੀ ਸੰਦੇਸ਼?
ਸਭ ਨੂੰ ਇਸ ਪਾਵਨ ਦਿਹਾੜੇ 'ਤੇ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਅਤੇ ਪਰਮਾਤਮਾ ਤੋਂ, ਮਹਾਮਾਈ ਤੋਂ ਅਮ- ਆਸ ਕਰਦਾ ਹਾਂ ਕਿ ਜੋ ਵੀ ਭਗਤ ਇੱਥੇ ਆਵੇ, ਉਹ ਹਰੇਕ ਆਪਣੀ ਮਨ ਦੀ ਮੁਰਾਦ ਪੂਰੀ ਕਰਕੇ ਜਾਵੇ।
ਸਿੰਦਰਪਾਲ ਕੌਰ।
ਹਾਂ, ਕੀ ਉਹਦਾ ਹੀ ਆਮ ਆਦਮੀ ਦਾ?
ਬਲਾਕ ਪ੍ਰਧਾਨ ਭਵਾਨੀਗੜ੍ਹ।
ਹਾਂ, ਮਾਤਾ ਭਵਾਨੀ ਮਾਤਾ ਮੰਦਿਰ ਦੇ ਅਸ਼ਟਮੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਬਹੁਤ ਭਵਾਨੀਗੜ੍ਹ ਸਾਰੇ ਸ਼ਹਿਰ ਵਾਸੀਆਂ ਦੀ ਮਾਤਾ ਪ੍ਰਤੀ ਹਰ ਇੱਕ ਦੇ ਮਨਾਂ ਦੇ ਵਿੱਚ ਬੜੀ ਸ਼ਰਧਾ ਹੈ, ਹਰ ਇੱਕ ਵਰਗ ਦੇ ਵਿੱਚ, ਅਤੇ ਨਾਲ ਸਾਡਾ ਬਾਬਾ ਪੋਥੀਵਾਲ ਦਾ ਮੰਦਰ ਹੋਣ ਕਰਕੇ ਬੜੇ ਦੋਨੇ ਸਥਾਨ ਨੇ ਜਿਹੜੇ ਬੜੀ ਸ਼ਰਧਾ ਪੂਰਵਕ ਕੋਈ ਵੀ ਪ੍ਰੋਗਰਾਮ ਇੱਥੇ ਮਨਾਇਆ ਜਾਂਦਾ ਹੈਗਾ। ਬਾਕੀ ਸ਼ਹਿਰ ਦੇ ਜਿਹੜੇ ਸਾਡੇ ਵਾਸੀ ਨੇ, ਬੜੇ ਪ੍ਰੇਮ ਨਾਲ ਮੰਨਤਾ ਮੰਨਦੇ ਨੇ, ਚਾਹੇ ਬਾਬਾ ਪੁੱਥੀ ਵਾਲੇ ਹੋਵੇ, ਮਾਤਾ ਭਵਾਨੀ ਹੋਵੇ, ਕਿਉਂਕਿ ਮਾਤਾ ਭਵਾਨੀ ਨੂੰ ਤਾਂ ਜੋ ਸ਼ਹਿਰ ਦੇ ਵਿੱਚ ਨਾਂ ਹੈ, ਉਹ ਮਾਤਾ ਭਵਾਨੀ ਦੇ ਦੀ ਟਿਕਿਆ। ਸਾਡਾ ਬੜਾ ਸੋਹਣਾ ਨਾਮ ਹੈ ਭਵਾਨੀਗੜ੍ਹ ਅਤੇ ਮਾਤਾ ਨੇ ਬੜੀ ਦੇ ਕਿਰਪਾ ਕੀਤੀ ਹੈ ਸ਼ਹਿਰ 'ਤੇ, ਅਤੇ ਪਰਮਾਤਮਾ ਕਰੇ ਇੱਦਾਂ ਹੀ ਸ਼ਹਿਰ 'ਤੇ ਕਿਰਪਾ ਰਹੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਮਾਤਾ ਅਤੇ ਸਭ ਦੇ ਘਰੇ ਖੁਸ਼ੀਆਂ ਰੱਖੇ।
ਅਹ ਕਿਵੇਂ ਦੇਖਦੇ ਹੋ ਜਿਹੜੇ ਲੋਕ ਨੇ ਉਰੇ ਜਾਤ ਪਾਤ ਤੋਂ ਰਹਿਤ ਮਾਤਾ ਭਵਾਨੀ ਮੰਦਿਰ ਨੂੰ ਦੇਖ ਰਹੇ ਹਾਂ, ਸਾਰਾ ਸ਼ਹਿਰ ਆਉਂਦਾ ਉਰੇ ਤਕਰੀਬਨ, ਕੋਈ ਇਹ ਨਹੀਂਗਾ ਵੀ ਕੋਈ ਵੀ ਕਾਸਟ ਦਾ ਹੋਵੇ, ਕੋਈ ਮਹਾਜਨ ਨੇ ਜਾਂ ਆਮ ਕੌਮ ਨੇ, ਸਭ ਪਹੁੰਚਦੇ ਉਰੇ ਦਰਸ਼ਨ ਕਰਨ ਲਈ, ਕਿਵੇਂ ਦੇਖਦੇ ਹੋ?
ਕਿਉਂਕਿ ਉਹ ਉਹੀ ਹੋ ਗਿਆ ਨਾ ਜਿਹੜਾ ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ ਕਿ ਜਿਹੜਾ ਭਵਾਨੀਗੜ੍ਹ ਸ਼ਹਿਰ ਦਾ ਨਾਮ ਹੈ, ਉਹ ਮਾਤਾ ਭਵਾਨੀ ਦੇ ਬਾਅਦ, ਪਹਿਲਾਂ ਢੋਡੇ ਕਹਿੰਦੇ ਸੀਗੇ ਅਤੇ ਉਸ ਤੋਂ ਬਾਅਦ ਹੀ ਜਿਹੜਾ ਇਹ ਸ਼ਹਿਰ ਦਾ ਨਾਮ ਹੈ ਪਿਆ। ਇਸ ਕਰਕੇ ਜੋ ਵੀ ਇੱਥੇ ਰਹਿੰਦਾ, ਚਾਹੇ ਉਹ ਬਾਹਰੋਂ ਆ ਕੇ ਰਹਿੰਦਾ, ਚਾਹੇ ਇੱਥੇ ਜੱਦੀ ਰਹਿੰਦਾ, ਚਾਹੇ ਉਹ ਕਿਸੇ ਵੀ ਵਰਗ ਦਾ, ਉਹ ਸਾਰੇ ਮਾਤਾ ਦਾ ਬਹੁਤ ਸਤਿਕਾਰ ਕਰਦੇ ਨੇ ਅਤੇ ਉਹ ਉਮੀਦ ਕਰਦੇ ਨੇ ਵੀ ਇੱਥੇ ਆ ਕੇ ਸਾਡੀਆਂ ਜਿਹੜੀਆਂ ਮਨੋਕਾਮਨਾ ਨੇ ਉਹ ਪੂਰੀਆਂ ਹੋਣਗੀਆਂ।